ਚੜ ਕੇ ਕੋਈ ਅਕਲ ਨਾਲ ਬੋਲ, ਕੋਰੇ ਭੂਆ ਦਾ ਪੁੱਤ ਬੈਠਾ ਕੋਈ ਪਿੰਡ।
ਤੇ ਨਾ ਅਕਲ ਵਾਲੀ ਕੀ ਨਹੀਂ ਆਇਆ ਚੜ ਕੇ ਬੋਤੀ ਤੇ ਗੁਰਦਿਆਲ ਤੋਂ ਪੁੱਛ ਲਾ।
ਫਿਰ ਉਹ
ਉਹ ਚਲੋ
ਤੇ
ਅੱਡ ਗੱਲ
ਭੱਜ ਲਈ ਫਿਰ।
ਫਿਰ ਉਹੀ ਕਹੀ ਨਾ ਵੀ ਬੋਤੀ ਤੇ ਚੜ ਗਿਆ।
ਉਦੋਂ ਦੀ ਗੱਲ ਪਈ ਹਜੇ ਵੀ ਕਹਿੰਦੇ ਕਿ ਚੰਦ ਬੋਤੀਆਂ ਵਾਲਾ।
ਹਾਂ,
ਉਹ
ਕਿਹਦੇ ਜਿਹੜਾ ਕਿ ਚੰਦ
ਸਾਰੇ ਪਿੰਡ 'ਚ
ਹਾਂ, ਕਹਿੰਦੇ ਤਾਂ ਹੈਗੇ।
ਬੋਤੀਆਂ ਵਾਲਾ।
ਗੱਲ ਆ ਗਈ।
ਵਪਾਰ ਵੀ ਬਹੁਤ ਕਰਿਆ ਬੋਤੀਆਂ ਦਾ,
ਹਾਂ ਹਾਂ,
ਬਹੁਤ।
ਬਹੁਤ ਲਿਆਉਂਦੇ
ਉਸੇ ਕਮਾਈ ਨੇ ਦੇਖ ਅਸੀਂ ਇੱਥੇ ਲਿਆ ਤੇ ਬੋਤੀ ਵਾਲੀ।
ਕਰਿਆ ਕਰਿਆ।
ਹੋਰ।
ਹਾਂ,
ਹਾਂ, ਕਿ ਛੁੰਛਣਾ ਜਾਣਦਾ ਸੀ ਤੂੰ।
ਅੱਛਾ, ਹੋਰ ਤੂੰ ਕਰੀ ਨਹੀਂ? ਤੂੰ ਕਰੀ ਹੂੰ ਫਿਰ, ਮੈਂ ਤਾਂ ਨਹੀਂ ਕਰੀ।
ਹਾਂ, ਨੱਕ ਬਹੁਤ ਤੇਰੀ
ਉੱਥੇ ਜਾ ਕੇ ਭਰਾਵਾ ਖੇਤ ਪੱਟਾਂ ਦੀ ਤੇਲ ਮਲੀ ਜਾਂਦਾ ਕਿ ਘੋਲ ਬੰਨੂ ਫਲਾਣੇ ਨਾਲ ਘੋਲ ਘੋਲ ਬੰਨਦਾ ਨਾ
ਭਾਂਡਾ ਫੁੱਦਾ ਬੰਨੂ।
ਨਹੀਂ ਉਹਦੇ
ਨਹੀਂ ਉਦੋਂ
ਕੱਲਾ।
ਕੱਲੀਆਂ ਗੱਲਾਂ ਸੀ,
ਇਹ
ਹਾਂ,
ਡੱਕਾ ਨਹੀਂ ਕਰਿਆ।
ਗੱਡ ਤੀ ਸੀ ਚੰਡੀ ਮੇਲੇ 'ਚ
ਜ਼ੋਰ ਕਰਦੇ।
ਪਾਂ ਨੂੰ ਡਰ ਜਾਂਦਾ
ਇਹ ਕਿੱਧਰੋਂ ਆਇਆ ਯਾਰ ਅੱਧੀ
ਉਹ ਤਾਂ।
ਮੈਂ ਤੈਨੂੰ ਹੋਰ ਦੱਸਦਾ
ਰਾਤ?
ਹਾਂ,
ਭਾਈ, ਇੱਥੇ ਨਾ ਬੁੜੀ ਹੁੰਦੀ ਇੱਕ ਬਲਤੇਜ ਕੌਰ।
ਅੱਛਾ
ਬਲਤੇਜ ਕੌਰ ਬੁੜੀ ਸਾਡੇ ਤੇ ਭਾਈ ਇਹ ਨਾ ਡੰਡ ਮਾਰਿਆ ਕਰਨ, ਮੁਕਤਾ ਚੱਕਿਆ ਕਰਨਾ, ਥਾਂ ਖੁੱਲ੍ਹਾ ਜਿਹਾ ਪਿਆ ਤੇ ਗੁਰਦਿਆਲ ਹੋਰੀ ਸਾਡੇ ਵਾਲਾ ਬੰਤ ਗਿਆ ਹੋ ਗਿਆ, ਕਈ ਬੰਦੇ ਇਹ।
ਅੱਛਾ, ਹਾਂ, ਅੱਛਾ,
ਬਲਤੇਜ ਕੌਰ ਸੋਹਣੀ ਸੀ ਵਾਲੀ। ਇਹਨਾਂ ਨੇ ਆਖਿਆ ਬੁੜੀ ਨਾ ਪੱਟਾਂਗੇ ਵੀ ਜ਼ੋਰ
ਹੂੰ।
ਆ ਦਾ ਦਾ ਹਾਂ ਹਾਂ,
ਲਾ ਕੇ ਦਿਖਾ ਕੇ, ਕਿ ਜ਼ੋਰ ਦਾ ਹੁੰਦਾ।
ਮੋਰਨੀਆਂ ਚ ਪਾਉਂਦੇ ਪੱਟਾਂ ਤੇ।
ਹਾਂ, ਇਹ ਮੁੱਤਕਰ ਚੱਕਦੇ ਕੀ ਜ਼ੋਰ ਕਰਦੇ।
ਛਪਾਉਂਦੇ ਟਾਈਟ ਨਿੱਕਰਾਂ ਪਾਉਂਦੇ।
ਉਹ ਭਾਈ ਬਲਤੇਜ ਕੌਰ ਵੀ ਕੋਈ ਤਕੜੇ ਘਰ ਦੀ ਧੀ ਸੀ, ਜਰਵਾਣੀ ਸੀ।
ਅੱਛਾ,
ਜਦੋਂ ਇਹ ਹਟੇ ਨਾ ਤੇਲ ਪੱਟਾਂ ਨੂੰ ਲਾਉਣੋਂ, ਪੰਜ ਸੱਤ ਦਿਨ ਉਹਨੇ ਦੇਖਿਆ ਉਹ ਤੁਰੀ ਆਈ, ਇਹਨਾਂ ਨੂੰ ਕਹਿੰਦੀ ਪਰੇ ਹੋ ਜਾਓ।
ਹਾਂ ਹਾਂ ਹਾਂ
ਉਹਨੇ ਐਂ ਚੱਕ ਕੇ ਮੁਕਤਰ ਐਂ ਕਰਤਾ, ਇੱਥੋਂ ਝਾੜ ਕੇ ਬੁੰਡ ਬੰਦ ਤੋਰੀ ਗੁਰਦਿਆਲ ਹੋਰੀ ਘਰ ਨੂੰ ਆ ਗਏ।
ਹਾਂ
ਉਹ ਕਹਿੰਦੀ ਵਗ ਜਾਓ
ਹਾਂ, ਵੀ
ਉਹ
ਇਹਨਾਂ।
ਤੁਹਾਡੇ ਕੋਲੇ ਕੀ ਹੈ?
ਜਰਵਾਣੀ ਭਾਰੀ ਸੀ।
ਤਕੜੀ ਸੀ ਤਾਂ ਉਹ।
ਲੈ ਬਾ ਓਏ
ਤਕੜੀ ਸੀ
ਵਾਹ ਵਾਹ, ਉਹ ਮਾਂ ਦਾ ਪੁੱਤ।
ਤੇਰੇ ਬੰਦੇ ਦਾ ਮੋਰਚਾ ਫੜ ਲੈਂਦੀ, ਛਡਾਈ ਦਾ ਨਹੀਂ ਸੀ।
ਅੱਗੇ ਬੁੜੀਆਂ ਤਕੜੀਆਂ ਸੁਣਦੇ ਸੀ। ਐਡੀ ਤਕੜੀ ਸੀ।
ਤੇ ਹੋਰ
ਹਾਂਜੀ,
ਜਾਂ ਝੋਟਿਆਂ
ਦੋ
ਇਹ ਬੰਤ
ਵਰਗੀਆਂ
ਮਣ ਢਾਈ
ਸਿੰਘ
ਹੁੰਦੀਆਂ ਸੀ ਪਹਿਲਾਂ,
ਸੇਰ ਦੀ ਸੀ ਉਹ।
ਨਾ
ਨਹੀਂ ਕਾਹਦਾ ਬਟ ਭੈਣ ਤੂੰ ਹੀ ਆਉਂਦਾ ਰਿਹਾ ਮਗਰ ਉਹਦੇ ਮਹੀਨਾ, ਤੂੰ ਫਿਰ ਤਾਂ ਮੇਰਾ ਕਾਹਦਾ ਲੈਣਾ ਓਏ ਸਾਲਾ ਬੰਤ ਸੇ ਦਾ ਨਾਲੇ ਹੋਰ ਦਾ।
ਨਾ, ਮੈਂ ਆਪਾਂ ਨਹੀਂ ਵਾ। ਤੂੰ ਸੀ ਗੁਰਦਿਆਲ ਸੀ,
ਹੈ ਤਾਂ ਓਏ।
ਹਾਂ,
ਉਹ
ਤੁਸੀਂ ਸੀ ਤਿੰਨ ਚਾਰ
ਤੂੰ ਖੜਿਆ ਕਿਤੇ?
ਕੋਈ ਨਾ ਯਾਰ, ਮੇਰੀ ਗੱਲ ਸੁਣ, ਲੜੋ ਨਾ।
ਹਾਂ
ਤਾਏ ਮੋਇਤਰ ਕਿੰਨਾ ਹੁੰਦਾ ਸੀ ਭਾਰਾ?
2 ਮਣ ਢਾਈ ਸੇਰ ਦਾ।
ਨਹੀਂ, 80 ਕਿਲੋ ਦਾ।
ਹਾਂ, 2 ਮਣ ਦਾ ਵਿੱਚ ਕੋਈ
ਤੇ ਹੋਰ
ਹਾਂ।
3 ਮਣ ਦਾ ਵੀ ਹੁੰਦਾ, ਅੱਡੋ ਅੱਡੀ ਹੁੰਦੇ।
ਹਾਂ।
ਅੱਡੋ ਅੱਡੀ।
ਹੂੰ।
ਡਬਲ ਮੁਕਤਰ ਕੁਆਟਲ ਦਾ ਹੁੰਦਾ।
ਅੱਛਾ,
ਵਜਨ ਬਹੁਤ ਹੁੰਦਾ ਸੀ ਉਹਨਾਂ 'ਚ।
ਹਾਂ, ਕਾਊਂਟਰ ਦਾ ਮੁਕਤਰ।
ਅੱਗੇ ਆਈ ਵਡਿਆਈ ਹੁੰਦੀ ਨਾ, ਫਲਾਨੇ ਨੇ ਵਜਨ ਚੱਕਿਆ, ਫਲਾਨੇ ਨੇ।
ਲੈ ਉਹ
ਹੋਰ
ਉਦੋਂ ਫਿਰ ਇਹੀ
ਹੁਣ ਸਾਰਾ
ਵਡਿਆਈ ਤਾਂ ਕਦੀ ਜ਼ੋਰ ਦਿਖਾਉਂਦੇ ਸੀ, ਜ਼ੋਰ ਹੁੰਦਾ ਸੀ।
ਗੱਲਾਂ ਜ਼ੋਰ ਨਾਲ ਹੀ ਸੀ ਨਾ ਬੰਦਾ,
ਗੁਰਦਿਆਲ ਦੇ ਪਿਓ ਨੇ, ਤਾਏ ਨਿਹਾਲ ਨੇ, ਜਿਹੜੇ ਸਾਲ ਟੋਭੇ ਚੋਂ ਮਿੱਟੀ ਕੱਢੀ ਆ ਗਾਰ, ਟੋਕਰਾ ਭਰ ਕੇ ਭੈਣ ਤੋਂ ਦੀ ਕਾਊਂਟਰ ਮਿੱਟੀ ਪਾਈ ਹੈ
ਹੂੰ ਹੂੰ ਹੂੰ।
ਹਾਂ,
ਉਹ ਬੈਂਗੀ ਜੀ ਕਹਿੰਦੇ ਹੁੰਦੇ ਸੀ
ਟੋਕਰੇ
ਹੋਰ
ਨਾ, ਬੈਂਗੀ ਜੀ।
ਨਾ,
ਨਾ
ਉਹ
ਟੋਕਰਾ ਨਾਲ
ਟੋਕਰਿਆਂ ਨਾਲ
ਟੋਕਰਾ
ਕੱਢੀ ਸੀ।
ਸਿਰ ਤੇ
ਹੁੰਦਾ, ਟੋਕਰਾ ਨਾਲ ਕੱਢਦੇ।
ਤੇ ਮਾਂ ਦੇ ਪੁੱਤਰ ਟੋਭੇ ਦੇ ਵਿੱਚੋਂ ਤਾਇਆ ਨਿਹਾਲ ਤਾਂ ਸਿਖਰ ਟੀਛੀ ਦੇ ਜਾ ਕੇ ਭਰਿਆ ਟੋਕਰਾ ਲੈ ਕੇ।
ਹੂੰ। ਟੋਕਰਾ।
ਸਾਰਾ ਦਿਨ ਹੀ ਕੱਢੀ
ਹਾਂ,
ਹੋਰ
ਗਿਆ।
ਦੁਨੀਆ 'ਚ
ਅੱਗੇ ਜ਼ੋਰ ਸੀ, ਖੁਰਾਕ ਸੀ ਭਾਈ।
ਜ਼ੋਰ ਬੜਾ ਸੀ ਉਦੋਂ ਗੁਰਦਿਆਲ, ਜ਼ੋਰ ਬੜਾ ਹੁੰਦਾ ਸੀ।
ਪਿੰਡਾਂ 'ਚ ਗੱਲਾਂ ਹੋਈਆਂ ਮਹੀਨਾ ਆ ਕੇ ਕੀ
ਹਾਂ।
ਹਾਂ,
ਨਿਹਾਲ ਛੇ ਆ ਭਾਈ, ਆਏ ਹੁੰਦਾ ਤੇ ਬੰਦੇ ਫਿਰ ਬਰਾਤ ਦੇ ਕਹਿ ਕਰਿਆ
ਹੂੰ।
ਬੰਦੇ ਬਾਈ 80 ਕੁ ਹੋ ਗਏ।
ਵਿੱਚੇ ਬੁੜੀਆਂ ਹੈ,
ਹਾਂ, ਬੁੜੀਆਂ ਵੀ ਜਾਣੀਆਂ।
ਹਾਂ, ਬੁੜੀਆਂ
40 ਬੁੜੀਆਂ 40
ਹਾਂ, ਬਸ ਇੰਨੇ ਕੋ 30 ਹੋ ਜਾਣ, 40 ਹੋ
ਦੇ।
ਹਾਂ,
ਜਾਣ।
ਮੈਨੂੰ ਤਾਂ ਬਈ ਜੀਪ 'ਚ ਚੰਗੇ ਬੰਦਾ ਮੱਖਣ ਦੋੜ ਨਾਲ ਬਹਿ ਜਾਂਗੇ।
ਹਾਂ
ਦੋ ਦੋ ਜੀਪਾਂ ਇੱਕ ਬੱਸ।
ਤੇ ਆਪਦੀ ਗੱਡੀ ਲੈ ਜੀ ਫਿਰ ਤੂੰ।
ਆ ਨਹੀਂ ਭਰਾਵਾ, ਮੈਂ
ਮੈਂ ਨਹੀਂ ਦਿੰਦਾ, ਨਾ ਨਾ ਗੱਡੀ
ਉਹ
ਜਾਂਦੇ ਹੀ ਨਹੀਂ, ਐਵੇਂ ਪੀਤੀ ਖੜ ਲੈ।
ਮੈਂ ਦਿੰਦਾ ਹੀ ਨਹੀਂ।
ਹਾਂ ਕਿ ਲੱਗ ਜੇ ਭਾਈ ਔਖਾ ਕੰਮ।
ਹਾਂ, ਕਦੇ ਉੱਤੇ ਚੜਾ ਤੇ ਗੱਡੀ ਮੇਰੇ ਨਾਲ ਹੈ, ਇਹਦਾ ਕੀ ਜਾਊ ਮਲੰਗ ਦਾ।
ਬੱਸ ਤੇ ਚੱਲਾਂਗੇ ਚੰਦ ਯਾਰ, ਬੱਸ 'ਚ ਬਹਿ ਜਾਂਗੇ,
ਬੱਸ ਤੇ ਬੈਠੇ ਚੱਲਾਂਗੇ,
ਹਾਂ, ਬੱਸ ਤੇ
ਹੋਰ ਨਾਲੇ ਖੁੱਲ੍ਹਾ ਬਹਿ ਜਾਂਦਾ।
ਨਾਲੇ
ਤਾਕੀ ਚ ਬਾਈ ਜੀ।
ਮਾਂ ਨਾ ਮਾਰ ਕੇ ਬੱਕਲ ਬਹਿ
ਉਥੇ
ਹਾਂ
ਜਾਓ,
ਆਰਟੈਸਕਾਂ ਉੱਤੋਂ ਦੀ ਬੰਬ ਕੱਢ ਦੂੰ ਰੁਪਈਆਂ ਦੀ।
ਖੁੱਲੇ ਪੈਸੇ ਲੈ ਜੀ
ਹਾਂ।
ਤੈਨੂੰ ਕਹਿ ਬਾ
ਲਬਾ ਤੇਰੇ
ਦਸਾਂ ਦਸਾਂ ਦੇ।
ਮੇਰਾ ਨਾਂ ਬੁਲਾਈ ਸਟੇਜ ਤੇ
ਪੂਰੇ ਲਈ ਜਾਊ।
ਹਾਂ ਚੰਦ ਸੇ ਮੈਂ, ਹਾਂ
ਵੀ ਮੁੰਡੇ ਦਾ ਚਾਚਾ ਚੰਦ ਸੇ ਭਾਈ।
ਫੇਰ ਹੀ ਪਊ ਪਊ।
ਚਾਚਾ
ਉਹ ਕੋ ਜਪੂ ਬੋਲਣੀ ਪੈਂਦਾ।
ਹਾਂ ਜਨਾਬ ਲੈ।
ਕਾਹਨੂੰ ਯਾਰ, ਇਹਦੇ ਨਾਲ ਜਿੱਦੀ ਜਾਂਦਾ ਵਜਨ
ਹਾਂ
ਤੇਰਾ 5-4 ਹਜ਼ਾਰ ਰੁਪਏ ਦਾ ਲੱਗ ਜੂ, ਵਡਿਆਈ ਹੋ ਜੂ
ਯਾਰ।
ਉਹ
ਪੂਰੀ।
ਹਾਂ, ਵਡਿਆਈ
ਪੈਸੇ ਤਾਂ ਲੱਗਦੀ ਹੁੰਦੇ ਆ ਵਿਆਹ
ਹਾਂ
ਵਡਿਆਈ ਹੋ ਭਾਵੇਂ ਦੀ 10 ਲੱਗ ਜੇ।
'ਚ ਯਾਰ।
ਬਸ ਬਸ, ਚੰਦ ਸੇ ਚੰਦ ਸੇ ਹੋ
ਉਹਦਾ ਲੱਗ ਜਾਊ ਤਾਂ
ਓਏ
ਜੂ।
ਆਪਣਾ ਹੀ ਕੁੰਡਾ।
ਮੇਰੇ
ਨਾ
ਕਾਹਨੂੰ ਯਾਰ,
ਪੈਨਸ਼ਨ ਦੇ ਪਏ ਆ,
ਕਹੇ ਯਾਰ, ਅੱਗੇ ਕਲੇਸ਼ ਪੈਦਾ, ਪੈਸਿਆਂ ਦਾ ਨਾਂ ਨਾ ਲੈ ਤੂੰ।
ਅੱਛਾ, ਉਹ ਤੇਰੇ ਕੋਲੇ ਹੁੰਦੇ ਨਹੀਂ ਤਾਂ ਹੁਣ ਭਾ ਦੱਸ
ਤੂੰ ਤਾਂ ਤੂੰ ਹਾਂ
ਮੇਰੇ ਪੈਨਸ਼ਨ ਦੇ ਪਏ ਆ, ਮੈਂ ਕਿਹੜਾ ਘਰੋਂ ਲੈਣਾ,
ਦੇਖਦਾ 10 ਲੱਗ ਜੇ।
ਕਰੋ
ਹਾਂ, ਤੂੰ ਵੀ ਮੈਥੋਂ ਕਦੇ ਮੰਗਦਾ ਰੋਜ਼?
ਮੇਰੇ ਪੈਨਸ਼ਨ ਦੇ ਪਏ ਆ।
ਹਾਂ
ਨਾ ਬੋਲੀ, ਵਡਿਆਈ ਦੀ ਕਰਨੀ ਭੁੱਖ।
ਮੈਂ ਕਿਹਾ ਬਿੰਦੇ ਝੱਟੇ ਬੋਲੀ ਜਾਊ,
ਪੂਰੀ ਪੂਰੀ।
ਹਾਂ ਹਾਂ, ਉਹਨੂੰ ਕਹਦੇ
ਚੰਦ ਸੇ ਚੰਦ ਸੇ,
ਹਾਂ
ਬਾਰੀ ਬਾਰੀ।
ਬਾਰੀ ਬਾਰੀ।
ਹਾਂ, ਇੱਕ ਮਕਾਨ ਆਪਾਂ ਇਕੱਠੇ ਚੱਲਾਂਗੇ।
ਵਾਰੀ ਵਾਰੀ ਕੀ ਲੋੜ ਹੈ ਜਦੋਂ ਹੋਏਗੀ ਸਟੇਜ ਤੇ ਤੂੰ।
ਨਹੀਂ, ਸਟੇਜ ਤੇ ਇਕੱਠੇ।
ਹਾਂ,
ਉਹ ਬੋਤਲ ਪੜ ਜੇ ਨਾ ਲੈ ਚੱਲਾਂਗੇ।
ਹਾਂ, ਬੋਤਲ ਲੈ ਚੱਲਾਂਗੇ, ਭਰ ਦੇਣਾ ਪਹਿਲੇ ਹੀ, ਤੜਕੀ ਪੀਤੀ ਹੋਵੇ ਕੁੱਟ ਕੁੱਟ।
ਹਾਂ ਹੋਰ ਪਹਿਲੀ। ਹਾਂ ਉੱਥੇ ਹੀ ਪੀਵਾਂਗੇ।
ਹਾਂ, ਤੂੰ ਤਾਂ ਨਹੀਂ ਜਾਂਦਾ ਬਾਈ, ਫਿਰ ਕਿੱਥੇ ਚੱਲੇਗਾ
ਮੈਂ ਨਹੀਂ ਜਾਂਦਾ
ਚੱਲੂਗਾ ਬਾ ਤੇਰੇ
ਬਰਾਤ?
ਨਾ।
ਬੰਤ, ਬਰਾਤ ਨਹੀਂ
ਅੱਛਾ,
ਨਾ ਬਈ ਸਾਰਿਆਂ ਨੇ
ਚੜ੍ਹਨੇ ਤੇਰੇ ਬਿਨਾਂ।
ਤੂੰ ਆਏਗਾ ਮੂਹਰੇ।
ਚੱਲਣਾ, ਸਾਰਿਆਂ ਨੇ।
ਇਹਨੂੰ ਥੋੜਾ ਜਿਹਾ ਸ਼ੂਗਰ ਜਾਂ ਮਿੱਠਾ ਮੁੱਠਾ ਖਾ ਕੇ ਘੱਟ ਹੀ ਰਾਜੀ, ਇਹ ਨਹੀਂ ਜਾਂਦਾ ਨਾ
ਅੱਛਾ
ਚੱਲ ਜਾੜ ਕਰਾਰੀ ਕਰ ਲੂ।
ਚੱਲ ਪਕੌੜਾ ਖਾ ਲਈ, ਪਕੌੜਾ।
ਨਾ ਨਾ,
ਘਰੇ ਨਹੀਂ ਸਰਦਾ ਫਿਰ।
ਹੈਂ ਘਰੇ ਲਿਆ ਦੀ ਲਿਫਾਫੇ ਚ
ਇਹ ਤੂੰ ਵੀ ਪਾਲਿਆ ਬੱਟਾ ਹੈ,
ਕਦੀ ਤੇਰਾ ਸਾਲਾ
ਪਾ ਕੇ ਯਾਰ।
ਤੂੰ ਨਾ ਟਾਲ ਕਰਾਈ ਨਾ ਦੀ, ਇਹ ਜਾਣ ਦੇ।
ਟਾਲਦਾ ਹੈ।
ਉਹਨੂੰ ਫਿਰ ਪਾਲਾ ਜਵਾ।
ਨਹੀਂ ਯਾਰ, ਕਰੇ ਕੰਮ ਧੰਦਾ ਹੀ ਸਮਾਨ।
ਮੀਟ ਹੈਗਾ ਇੱਥੇ?
ਮੁੰਡੇ ਨੂੰ ਤਾਂ ਭੇਜ ਬੰਤ।
ਫੇਰ ਤਾਂ ਬਾਗ ਚੱਲਾਂਗੇ। ਮੀਟ ਹੈਗਾ?
ਕਾਹਨੂੰ ਯਾਰ ਇਹਦੇ ਨਾਲ।
ਨਹੀਂ, ਵੱਡਿਆ ਬੱਕਰੇ ਦਾ ਖਾਣਾ।
ਆ ਚੀਰੀਆਂ ਮੈਂ
ਉਹ
ਓਏ ਚੱਲ
ਭੈਣ ਨਹੀਂ
ਲੜਦੇ ਕਿਉਂ ਯਾਰ?
ਓਏ ਕੋਈ ਨਹੀਂ ਗੱਲ।
ਖਾਦਾ ਖੁੰਡਾ ਚੱਕੋ ਪਹਿਲਾਂ।
ਓਏ ਉਹ ਵੀ ਖਾਣ ਵਾਲੀ ਚੀਜ਼ ਆ ਬੰਤ ਯਾਰ।
ਤੂੰ ਤਾਂ ਗੱਲ ਕਰ ਕੇ
ਉਹ ਤੂੰ ਤਾਂ
ਉਹ ਭੈਣ
ਗੱਲ ਗੱਲ ਕਰ,
ਛੇੜਾ, ਉਹ
ਚੋਦਾ ਟਿੱਡਾ ਜਿਹਾ ਹੀਲੋ
ਉਹ ਚੱਲ
ਗੱਲ
ਯਾਰ।
ਨਹੀਂ ਤੂੰ
ਛੜਾਓ, ਛੜਾ ਦੇ।
ਉਹ ਗੱਲ ਕਰ ਦੇ।
ਓਏ
ਹਾਂ
ਕੋਈ ਨੀ, ਕੋਈ ਨੀ,
ਕਾਹਨੂੰ ਯਾਰ।
ਕਾਦੀ ਕਰ।
ਆ ਬਾਤ ਕਰ,
ਹਾਂ, ਮਾਰੋ ਪਹਿਲੇ ਨੇ ਮਾਰ।
ਮਾਰਨਾ
ਓਏ ਉਹ ਗੱਲ
ਅੱਛਾ
ਤਾਂ ਤੁਸੀਂ ਯਾਰ,
ਬਾਤ
ਕਾਹਨੂੰ ਯਾਰ,
ਠੀਕ
ਉਹ
ਭੈਣ ਦੇ
ਬਾਤ
ਮਾਰਨਾ।
ਲੱਕੜ ਜੋ।
ਠੀਕ
ਓਏ ਓਏ ਗੱਡੇ
ਓਏ ਯਾਰ
ਠੀਕ, ਛੱਡ ਦੇ,
ਓਏ
ਕਾਹਨੂੰ ਯਾਰ।
ਖੜਾ ਖੜਾ, ਮਾਰੋ ਪਹਿਲੇ ਨੇ।
ਉਹ ਬਿੰਦਾ ਖੁੱਡਾ ਮਰੇਗਾ।
ਹਾਂ, ਮੈਂ ਖਵਾਵਾਂ ਇਹਨੂੰ ਮੀਟ।
ਚੱਲ
ਛੱਡ ਛੱਡ,
ਛੱਡ
ਉਹ ਭੈਣ
ਮਾਰ।
ਬਸ ਬਸ,
ਚੋਦਾ ਟਿੱਡਾ ਜਿਹਾ ਟਿਕ ਜਾ ਯਾਰ।
ਹਾਂ, ਮੋਢਾ ਮੇਰੇ ਹੱਥ।
ਤੂੰ ਆ ਜਾ ਕੁੱਤਾ ਕਲੇਸ਼
ਹਾਂ,
ਚੋਦਾ ਭੋਰੀ ਕਮਾਂਦਾ
ਉਹ
ਅੱਡ ਮੇਰੇ
ਤੇਰਾ
ਹਾਂ
ਹੱਥ ਵਾਲਿਆ।
ਇਹ ਲੱਤ
ਉਹ ਬਸ
ਸਿਆਲ ਦਾ ਮਹੀਨਾ
ਹਾਂ
ਬਹੁਤ ਹੋ ਗਈ।
ਟੁੱਟ ਜੂਗਾ।
ਉਹ ਪਾਇਆ ਪਾਇਆ ਭੈਣ
ਹਾਂ
ਤੂੰ ਵੀ ਜੀ ਬੱਸ ਚ ਰੱਖ ਲੈ ਯਾਰ।
ਦੇ।
ਨਹੀਂ ਕੀ ਕਹਿਣਾ ਫਿਰ
ਓਏ ਚੰਦ,
ਮਾਂ ਤੇ ਡੰਡੀ ਵੱਢ
ਮੈਂ ਕੂਣੀ ਮਾਰੂ।
ਓਏ ਚੱਲ ਦੰਦੀ
ਹਾਂ,
ਹਾਂ,
ਵੱਢ ਕੇ ਭੈਣ ਚੋਦਾ ਹਰਚਾ ਪਿਆ ਸੀ ਓਏ।
ਢੰਗ ਦੇ ਕਰਦਾ। ਹਾਂ,
ਡੰਡੀ ਵੱਢ ਲਈ ਬਾਂਹ ਤੇ।
ਦੰਦੀ ਨੀ ਵੱਢ ਲਈ ਨਾਲੇ
25 ਦਾ ਯਾਰ
ਵੱਢ ਲਈ।
ਹੋਰ
ਤੂੰ ਬੋਲਦਾ ਕੀ ਹੈ? ਕੋਈ ਮੁੰਡਾ ਬੈਠਾ ਬਰਾਬਰ ਦਾ।
ਪੂਰੋ ਕੱਢ, ਦਾਖਲ ਹੋ ਜਾ, ਦਾਖਲ।
ਤੇਰਾ ਦਾਖਲ ਪਰਚਾ ਕਰਾ।
ਲੈ ਬਾਜਾ ਉਹਦਾ
ਤੂੰ ਪਰਚਾ ਕਰਾ ਦੇ।
ਨਹੀਂ ਮੈਂ ਤਾਂ ਵਿਆਹੀ ਗੱਲ ਕਰੀ ਭੈਣ ਚੋਦਾ ਬਿੰਦਾ ਯਾਰ।
ਖੜ ਜਾ। ਤੇਰੀ ਮੈਂ ਗੜਾ ਲਿਆ ਭੈਣ ਨੂੰ ਤੇਰੀ ਮਲੰਗ।
ਹਟ ਜਾ, ਕੋਈ ਨਹੀਂ, ਕੋਈ ਨਹੀਂ ਬਾਈ,
ਉਹ ਬਹਿ ਜਾ ਬਹਿ ਜਾ।
ਹਾਂ,
ਕਾਹਨੂੰ ਯਾਰ ਇਹਦੇ ਨਾਲ
ਬਹਿ ਜਾ ਬਾਈ ਯਾਰ, ਬਹਿ ਜਾ।
ਨਹੀਂ ਨਾ ਗੁੱਸਾ ਨਹੀਂ
ਨਾ ਬਹਿੰਦੇ ਨਹੀਂ ਯਾਰ ਅਸੀਂ ਚੱਲ
ਆਏ ਤਾਂ
ਕਰਦੇ ਹੁੰਦੇ ਕਮਲਿਆ।
ਸਾਲਾ ਬੱਚੇ ਦਾ
ਚਲੋ ਕੋਈ ਚੱਲ ਕੋਈ ਨਹੀਂ,
ਭੈਣ ਦੇ ਨਾਲ ਲੜ ਪਿਆ ਸੀ।
ਹੋਰ
ਆ ਪਾ ਜੋੜੇ ਯਾਰ
ਬਾਈ ਜੋ ਬਾਈ ਬਾਈ ਜੋ।
ਖਾਦਾ ਯਾਰ।
ਨਾ ਪਾ
ਇਹ ਬਲੱਡ ਵੱਧਦਾ ਪਾਲੇ ਗੋਲੀ ਦੇ ਦੇ ਓਏ, ਬਲੱਡ
ਬਾਤ ਨਾ ਆਈ ਯਾਰ ਤੂੰ ਜਰਾ।
ਹਾਂ, ਗੋਲੀ ਦੇ ਦੇ।
ਵੱਧਦਾ ਦਾ।
ਭਾਈ ਚੋਦੇ ਦਾ ਛਾਪਾ।
ਇਹਨੂੰ ਉੱਧਰ ਲੈ ਜਾ, ਗੋਲੀ ਦੇ ਦੇ,
ਬਿੱਲ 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 ਲੈ
ਬਾਈ ਜਾ ਓਏ।
ਹਾਂ,
ਚੱਲ
ਗੋਲੀ ਦੇ, ਬਲੱਡ
ਤੂੰ
ਇਹੀ
ਵੱਧਦਾ ਦਾ।
ਦੇਖਦੇ ਹੀ ਕੁਛ ਨਹੀਂ।
ਨੀ ਟਿੱਡਾ ਜਿਹਾ ਲੋਟ ਆਉਂਦਾ ਯਾਰ।
ਨਹੀਂ, ਬਲੱਡ ਵੱਧਦਾ ਦਾ
ਹੈਂ?
ਬਲੱਡ
ਇਹ ਬੱਲੇ।
ਉਹ ਚੱਲ ਯਾਰ,
ਵਾਧਾ ਨਹੀਂ ਹੋਰ।
ਉਹ ਬੱਲ ਸੁੱਕ ਕੇ ਬੂ ਨੂੰ ਪਾਣੀ ਲਾ ਦੇ
ਚੱਲ ਕੋਈ ਨਹੀਂ,
ਆ ਫੜ ਕੁੰਡਾ,
ਘੁੱਟ।
ਇਹ ਤਾਂ 5-4 ਮਹੀਨੇ ਕੱਟੂ ਟੈਕ ਹੋਊਗਾ।
ਚੱਲ
ਅੱਛਾ, ਲੱਗਦਾ ਹੀ ਆਇਆ
ਹਾਂ, ਜਿਆਦੇ ਵੱਧਦਾ, ਡਾਕਟਰ ਨੇ ਦੱਸਿਆ ਹੋਇਆ।
ਚੱਲ ਆਪਾਂ
ਆ ਕਿੱਦੇ ਨਾੜੀ ਚ।
ਨਹੀਂ, ਤੂੰ ਦੇਖਦੇ ਨਹੀਂ ਕੁਛ ਬੋਲਣ ਲੱਗਿਆ।
ਚੱਲੀਏ
ਨਹੀਂ ਗੱਲ ਨਹੀਂ,
ਉਹ ਬਾਤ ਲੜਦੇ ਨਹੀਂ ਹੁੰਦੇ
ਫਿਰ ਆਪਾਂ ਵੀ।
ਵਗ ਜਾ ਲਾਲ ਜੀ ਪੱਗ ਲਿਆ।
ਕਾਮਲਿਆ।
ਆ ਚੱਲ ਗਿਆ
ਉਹ ਨਹੀਂ ਐ ਨਹੀਂ
ਹਾਂ,
ਚੱਲਦੇ ਆ ਯਾਰ।
ਯਾਰ, ਤੂੰ
ਸਾਲਾ ਪਰਚੇ ਦਾ ਨਾਲੇ ਹੋਰ।
ਨਹੀਂ, ਉਹ
ਉਹ ਗੱਲ
ਉਹ ਇਹ ਤਾਂ
ਭੂਆ ਦਾ ਮੁੰਡਾ ਹੈ, ਫਿਰ ਗੱਲ
ਕਰੀ ਐ ਬਾ ਉਹ ਇੱਥੇ
ਹਾਂ,
ਗਲਤ ਕਰਦਾ ਤੂੰ।
ਉਹ ਯਾਰ ਇਹ ਵੀ
ਬਾਂਗ ਯਾਰ
ਉਹ
ਗਲਾ ਲੈ।
ਐਵੇਂ ਕਰਦਾ ਯਾਰ।
ਮਾਂ ਦੀ
ਨਾ ਜਾ ਭਾਂ ਦਾ ਡੰਡਾ ਜਾ ਫਿਰ।
ਹਾਂ, ਫਿਰ
ਆਪਾਂ ਜਾਂਦੇ
ਹੈ ਨਹੀਂ ਬੰਦਾ, ਇਹ
ਹੈਂ?
ਗਰਮ ਆ ਥੋੜਾ ਜਿਹਾ,
ਬੰਦਾ ਹੈ ਨਹੀਂ, ਮੈਨੂੰ ਵੀ ਜਾਉਂ ਦਿੱਤਾ ਮੇਰਾ ਢਿੱਡ ਮੱਚਦਾ।
ਨਹੀਂ ਬੋਲਣ ਦੀ ਅਕਲ ਨਹੀਂ ਹੈ।
ਨਾ ਨਹੀਂ,
ਰੁੱਖੇ ਸੁਭਾਅ ਦਾ ਜ਼ਿਆਦੇ ਆ।
ਹਾਂ, ਇਹਨੂੰ ਫਾਇਦਾ ਵੀ ਨਹੀਂ ਚਾਹੀਦਾ।
ਇੱਕ ਤੈਨੂੰ ਮੈਂ ਹੋਰ ਦੱਸਦਾ, ਚਾਹੇ ਖੂ 5-4 ਮਹੀਨੇ ਕੱਟੂ ਬਲੇ ਬੜਾ ਵੱਡਾ।
ਅੱਛਾ,
ਫਿਰ ਨਾਲੇ ਜਾਈ ਉੱਥੇ ਉਹ ਆਪਣੇ ਹੋ ਜੂ ਵਿਆਹ ਚ ਹੋ ਜੇ ਫਿਰ।
ਕਿਤੇ ਹੁਣ ਉੱਥੇ ਹੀ ਜਾਈਏ।
ਡਾਕਟਰ ਨੇ ਦੱਸਿਆ, ਕਹਿੰਦਾ ਜਿੱਦੇ ਪੇਗ ਲਾ ਲਿਆ ਉਦੀ ਮਰ ਜਾਏਗਾ,
ਅੱਛਾ,
ਅੱਛਾ ਜੀ,
ਇਹਦਾ ਨਹੀਂ ਲੋਟ ਆਉਂਦਾ।
ਇਹਨੂੰ ਲਿਜਾਉਂਦੀ ਨਹੀਂ ਫਿਰ,
ਨਾਲੇ ਪੜ੍ਹਾਈ ਵੱਡੇ ਥਾਂ ਸਿਆਣਾ ਬੰਦਾ, ਮੈਂ ਚੱਲੂ।
ਕੈਂਸਲ ਕਰ ਦੇ।
ਇਹ ਤਾਂ ਐਵੇਂ ਭਕਾਈ ਮਾਰੀ ਜਾਂਦਾ, ਘਰੇ ਆਏ ਬੰਦੇ ਦੀ ਨਹੀਂ ਬੋਲਦੇ ਹੁੰਦੇ।
ਨਹੀਂ ਤੂੰ ਚੱਲੀ, ਤੂੰ ਤੇਰੇ ਬਿਨਾਂ
ਦੇਖ ਭਾਈ, ਅਸੀਂ ਤਾਂ ਸਾਰੇ ਪਰਿਵਾਰ ਨੂੰ ਆਖਿਆ ਕਿਉਂ ਭਾਈ,
ਹਾਂ ਨਹੀਂ, ਸ਼ਾਬਾਸ਼ ਹੈ ਤੁਸੀਂ ਆ ਗਏ, ਸ਼ਾਬਾਸ਼ ਆ ਗਏ।
ਆਖਣ ਦਾ ਹੱਕ ਬਣਦਾ। ਤੂੰ ਜੇ ਵਿਆਹ ਖਰਾਬ ਕਰਾਉਣਾ ਤਾਂ ਲੈ ਜਾ ਜੇ।
ਲੋੜ ਹੀ ਨਹੀਂ
ਹਾਂ
ਮੈਂ ਤਾਂ ਕਹਿਣ ਵਾਲਾ ਭਾਈ, ਮਰਜ਼ੀ ਇਹਨਾਂ ਦੀ, ਕੋਈ ਆਵੇ ਕੋਈ ਨਾ ਆਵੇ, ਬਸ
ਜੱਜ ਨੂੰ। ਹਾਂ, ਜਦੋਂ ਮੈਂ ਹੈਗਾ ਲੋੜ ਹੀ ਨਹੀਂ ਯਾਰ।
ਨਹੀਂ ਹੈਗਾ, ਵੱਡਾ ਹੈਗਾ ਜਦੋਂ ਯਾਰ
ਹਾਂ, ਇਹਦੀ
ਸਲਾਹ ਕਰਕੇ ਤੁਸੀਂ ਜਿਵੇਂ ਆਪਦਾ ਬਣਿਆ ਜਿਓ।
ਆ ਪੜ੍ਹੀ ਹੋਈ ਕੀ ਡਿੱਗ ਪਿਆ, ਕੀ ਡਿੱਗ ਪਿਆ?
ਬੰਚੀ ਲਾਉਂਦਾ ਓਏ।
ਪੜ੍ਹ ਗਾ। ਕੀ ਹੈ ਇਹ?
ਕੀ ਆ ਉਹ?
ਸਿਹਤ ਲਈ ਹਾਨੀਕਾਰਕ ਹੈ।
ਕੀ ਆ ਭੂਆ ਦੇ ਪੁੱਤਾਂ?
ਕੀ ਚੀਜ਼ ਹੈ ਇਹ ਯਾਰ?
ਖੋਲ ਤਾਂ ਲੈ ਵਿੱਚੋਂ।
ਸੀ ਓਲ ਸਲੁਲਪ ਲੂਲਪ
ਹੈਂ,
ਅੱਛਾ, ਪਾਲਾ ਲਾਉਂਦਾ ਓਏ, ਪਾਲਾ ਲਾਉਂਦਾ
ਲੂਲਪ ਹੈ,
ਉਹ ਸਰਾਣੇ ਜੇ ਓਏ
ਤੂੰ। ਉਹ ਭੈਣ ਦਾ ਯਾਰਾ, ਅੱਜ ਪਤਾ
ਉਹੀ ਹੈ
ਹੈਂ।
ਲੱਗਾ ਲੜਾਈ ਕੀ ਡਿੱਗ ਪਈ।
ਲਾਉਂਦਾ ਇਹ।
ਹਾਂ, ਡਿੱਗੀ
ਉਹ ਇੱਥੇ ਤਾਂ ਨਹੀਂ ਲਵਾਂ
ਫੜ ਕੇ ਪੁੱਛੀ ਤੜਕੇ ਬਰਿਆ ਕੇ।
ਤੜਕੇ ਉੱਥੇ ਚੱਲ।
ਲਾ ਲਾ ਲਾਉਣੀ ਤਾਂ ਲਾ ਕਰ ਲਾ ਮੂੰਹ ਠੰਡਾ।
ਹੈਂ? ਨਾ ਨਾ, ਮੈਂ ਨਹੀਂ, ਆਪਾਂ ਲਾਉਂਦੀ ਨਹੀਂ, ਆਪਾਂ ਨਹੀਂ ਲਾਉਂਦੇ।
ਅੱਛਾ ਚੱਲ ਭਾਈ, ਮੈਂ ਚੱਲੂ ਯਾਰ, ਤੜਕੇ ਸੁਨੇਹਾ ਆਊਂ ਭਾਈ, ਸਾਰਾ ਕੰਮ ਧੰਦਾ ਸਾਂਭਾਂਗੇ, ਨਿਗਾਹਬਾਨੀ।
ਹੋਰ ਆਈ ਤੜਕੇ ਪਹੁੰਚੀ ਜਾ। ਹੈਂ?
ਕੱਲ੍ਹ ਨੂੰ ਮੱਥੇ ਕਿਵੇਂ ਲੱਗਾਂਗੇ ਬਿੰਦ ਕਰੂ ਭਾਈ।
ਹੋਰ ਆਪ
ਕੁੜੀਆਂ
ਹਾਂ,
ਦੇ ਆਪ ਜੋ ਕਾਹਦੇ ਗੁੱਸਾ ਗਿਲਾ ਆ ਜਾਣਾ ਪਊ,
ਕੁੜੀਆਂ ਆ ਜਾਣਗੀਆਂ ਫੇਰ ਵੀ ਜਾਣਾ ਪਊ, ਕੁੜੀਆਂ ਖੜੀਆਂ ਵੀ ਤਾਂ ਚੱਲ ਫੇਰ ਵੀ ਜਾਣਾ ਪਊ।
ਨਹੀਂ ਜਾਣਾ।
ਆ
ਤੜਕੇ ਨਹੀਂ ਅਸਲ ਤਾਂ ਫਿਰ ਤੜਕਾ ਕੀ ਹੁਣ ਤੁਰੇ ਚੱਲ ਜਾਏ
ਹੋਰ ਚੱਲ ਚੱਲ ਚੰਦ, ਹੋਰ
ਭਗਤ, ਇਹ ਵਿਆਹ ਸ਼ਾਦੀ 'ਚ ਹੀ ਗੁੱਸੇ ਮਸਾਲੇ ਟਹਿਲੇ ਹੁੰਦੇ ਆ,
ਲੀੜਾ ਕੱਪੜਾ ਫਿਰ। ਹਾਂ,
ਕੋਈ ਲਾਵਾਂਗੇ ਛੰਨੀ ਛੰਨੀ ਯਾਰ।
ਮਿਟਦੇ ਹੁੰਦੇ ਆ।
ਹੈਂ?
ਆਏ ਆਏ ਜਾਏ ਜਾਏ।
ਔਰ ਆ ਲਾ ਲਾ
ਨਾ ਨਾ, ਚੱਲ
ਹੋਰ
ਕੱਢੀ ਪਈ ਆ ਯਾਰ, ਤਿੰਨ ਢੋਲੀਆਂ ਭਰ ਰੱਖੀਆਂ ਚੰਦ ਦੇਸੀ ਦੀਆਂ।
ਆਪਦਾ ਘਰ ਆ ਯਾਰ, ਕੀ ਫਰਕ ਪਿਆ। ਲੈ ਬੱਲੇ ਬੱਲੇ ਬੱਲੇ,
ਤੜਕੇ ਵੀ ਜਾਣਾ, ਹੁਣ ਵੀ ਜਾਣਾ ਹੈ।
ਹੋਰ
ਇਹ ਤਾਂ ਚੰਦਨ ਦੀ ਲੱਕੜ ਪਾਉਣੀ ਸੀ ਓਏ, ਲੱਕੜ ਪਾਈ ਆ?
ਹੈਂ,
ਉਹ ਇਹਨੇ ਪਤਾ ਨਹੀਂ ਕਿਵੇਂ ਕੱਢੀ ਗਏ ਯਾਰ ਇਹਨਾਂ ਨੇ।
ਉਹ ਮੁੰਡੇ ਨਹੀਂ ਬਣਾਈ ਆ ਯਾਰ, ਪਤਾ ਨਹੀਂ ਕੀ ਕੁਛ ਪਾਇਆ।
ਉਹ ਪਾਉਣੀ ਸੀ, ਬੜੀ ਅਸਲ ਬਣਦੀ ਆ।
ਅੱਛਾ,
ਹੋਰ ਬਾਹ ਤੇਰੇ ਚੱਲ ਤੜਕੇ ਦਾ ਚਾਦਰੇ ਕੁੱਤੇ ਕੱਢ ਕੇ ਬਾਹਰ ਆ ਜਾ ਜਾ ਜਾ।
ਚੱਲ ਕੇ ਨਾ ਚੱਲ, ਤੜਕੇ ਫਿਰ ਤਿਆਰ ਹੋ ਕੇ ਬਾਜੀ।
ਹਾਂ, ਤੜਕੇ ਲੈ ਜੀ ਕੱਪੜਾ ਲੀੜਾ ਦਾ
ਹੋਰ
ਤੂੰ ਭੈਣ ਚੋਦੀਆਂ ਸਿੱਧਾ ਨਹੀਂ ਹੋਈ ਯਾਰ, ਪਰ ਹੋਰ
ਆ ਜਾ।
ਚੱਲ ਚੰਦ ਫਿਰ।
ਫਿਰ
<laughs>
ਹੋਰ
ਜਾਣਾ ਪੈਂਦਾ ਭਾਈ।
ਜਾਣਾ ਤਾਂ ਪੈਂਦਾ ਹੀ ਆ।
ਨਾਲੇ ਗੱਲਾਂ ਬਾਤਾਂ ਕਰ ਲੂਗੇ।
ਹੋਰ ਤੜਕੇ ਉਹਨੂੰ ਵੀ ਕਹੇ ਜੀ, ਉਹ ਗੁਰਦਿਆਲ
ਆ ਰਾਤ ਰਾਤ ਤੱਕ
ਤਾਇਆ ਓਏ,
ਬੰਤ ਨੂੰ ਕਹੇ ਚੱਲੀ ਹੈ।
ਆ ਜਾਣਗੇ ਉਹ ਤਾਂ ਫਿਰ
ਓ ਤੂੰ ਕਿੱਧਰ ਜਾਣਾ?
ਫਿਰ ਮੈਂ ਕਿਹਾ ਹੁਣ ਦਿਨ ਕਰੋ ਚੜਾ ਤੁਰੇ ਚੱਲ ਉੱਥੇ ਪਾਈ ਜਾਂਗੇ।
ਹੋਰ
ਵੀ ਹੁਣੇ ਵਗ ਜਾਂਦਾ।
ਆ ਪਾਪਾ ਓਏ,
ਉਹ ਚੱਲ ਕੋਈ ਨਹੀਂ
ਕਿਉਂ ਜਲੂਸ
ਫੜ ਫੜਨਾ ਪਾਪੇ ਦਾ
ਸ਼ੇਰਾ, ਚੁੱਪ ਕਰ।
ਮੈਂ ਇੱਧਰ।
ਬਿੰਦੇ।
ਤੁਸੀਂ ਤੜਕੇ ਆ ਜੇ ਹੁਣ ਵਗ
ਹੋਰ
ਓ ਪਾਪਾ
ਜਾਂਦਾ।
ਉਹ ਚੱਲ ਫਿਰ ਗਜਾਲ ਜਲੂਸ ਨਿਕਲੂ, ਤੜਕੇ ਆ
ਆਈ ਯਾਰ ਬਾਹਰ।
ਉਹ ਇੱਕ ਤਾਂ ਜੀ ਹੋਵੇ ਯਾਰ,
ਜੂ। ਉਹ ਚੱਲ ਤੜਕੇ ਆ।
ਵਾਲੇ ਚਿਰਾਏ
ਹੈਂ।
ਨਾ ਨਾ,
ਕੋ ਕਰਦਾ ਵਗ ਜਾਂਦੇ ਯਾਰ।
ਨਹੀਂ ਚਲੋ ਭਾਈ,
ਅਸੀਂ ਕੋਈ ਨਾ, ਆਪਾਂ ਤਾਂ ਰਾਇ ਕਰਕੇ ਆਵਾਂਗੇ।
ਰਿਸ਼ਤੇਦਾਰ ਆਇਆ ਗੱਲਾਂ ਬਾਤਾਂ ਕਰ ਲੇਗਾ।
ਕੋਈ ਇਹ ਗੱਲ ਤੇਰੀ ਸਿਆਣੀ ਸੀ।
ਹੋਰ ਕੋਈ ਦੁੱਖ ਸੁੱਖ ਕਰੀ।
ਨਾ ਨਾ, ਕੋਈ ਸਿਆਣੀ ਰੇ
ਹਾਂ, ਦੁੱਖ ਸੁੱਖ।
ਹੋਰ
ਬਈ ਆਪਦਾ।
ਚੱਲ ਆਏ ਆ ਭਾਈ, ਪੂਰਾ ਜੱਚ ਕੇ ਚਾਹ ਪੂਰਾ ਸਾਨੂੰ ਫੁੱਲੋ ਫੁੱਲ ਆਵਾਂਗੇ ਲਾ ਜ਼ਰੂਰ।
ਹਾਂ, ਘਰੋਂ ਚਾ ਸਾਨੂੰ।
ਤੜਕੇ ਸੁਨੇਹਾ ਦੁੱਧ ਲੈ ਕੇ ਆ ਜੀ।
ਮਾਮਾ ਹਰ ਫੂਲ ਵੀ ਬਾਹਲਾ ਯਾਦ ਕਰੀ ਜਾਂਦਾ।
ਚੱਲ ਹੋਰ
ਅੱਛਾ, ਉਹਦੇ ਨਾਲ ਬੜਾ ਮੇਰੀ ਸੱਥਰੀ ਪੈਂਦੀ ਸੀ ਯਾਰ।
ਫਿਰ ਚੱਲ ਯਾਰ, ਹੁਣੀ ਚੱਲ ਹੈਂ।
ਨਾ ਨਾ
ਇਹ ਯਾਰ ਉਹੀ ਗੱਲ, ਜਲੂਸ ਨਿਕਲੂ, ਤੜਕੇ ਆ ਜੂ ਦੁੱਧ ਲੈ ਕੇ।
ਇਹ ਭੈਣ ਚੋਦ, ਚੱਲ
ਚੱਲ ਤੜਕੇ ਦੁੱਧ ਲੈ ਕੇ ਆ ਚੱਲ।
ਆਹੋ ਚੱਲ ਆ ਚੰਗਾ ਭਾਈ, ਸ਼ਾਬਾਸ਼।
ਤੜਕੇ ਆ ਜੀ ਫਿਰ, ਚੰਗਾ ਹੈਂ।
ਚੰਗਾ
ਹੋਰ
ਆਹੋ ਨਾ ਨਾ, ਗੁੱਸੇ ਵਾਲੀ ਕਿਹੜੀ ਗੱਲ ਆ ਯਾਰ।
ਗੁੱਸਾ ਹੁਣ। ਹਾਂ ਚੰਗਾ ਚਿਹਰਾ।
ਨਾ ਨਾ, ਕੋਈ ਨਾ,
ਸ਼ੇਰਾ ਆਇਓ ਚੰਗਾ ਪੁੱਤ,
ਹਾਂ ਗੁੱਸਾ ਗਿੱਲਾ ਛੱਡ
ਚੰਗਾ ਜੀ,
ਪਾਲਿਆ
ਦਿਓ ਹੁਣ।
ਐਂ ਕਰੀ ਓਏ, ਤੁਰਿਆ ਜਾ, ਤੇਰੇ ਤਾਏ ਨਾਲ ਬਾਹਰ ਜਾ ਆਈ।
ਆਈ ਹੈ।
ਆ ਜਾ
ਕੋਈ ਨਾ, ਮੈਂ ਆਪੇ ਆਇਆ।
ਚੱਲ ਆ ਜਾ,
ਜਾ ਤੁਰਿਆ ਜਾ, ਜਾ
ਚੱਲ
ਆ ਜਾ
ਆਈ।
ਆ ਜਾ ਪਾਲਿਆ, ਆ ਜਾ, ਪਾਪੇ ਨੂੰ ਸਮਝਾ ਕੰਜਰ ਦਾ।
ਮਕਾਨ ਦੱਸਿਆ ਆ ਜੂਆ ਤੜਕੇ ਨੂੰ।
ਕੋਈ ਨਾ, ਮੈਂ ਸਮਝਾ ਦੂੰ ਯਾਰ।
ਹੋਰ ਹੁਣ ਤਾਂ ਅਕਲ ਹੀ ਨੀ ਧੀ ਚੋਦ ਦੇ ਪਾਉਣੇ ਜਿਹਨੂੰ।
ਅਕਲ ਕਿਉਂ ਨਹੀਂ ਤੂੰ ਗਾ
ਉਹ ਗੱਲ ਹੈ ਇੱਕ ਮਾੜੀ ਮੋਟੀ, ਤੂੰ ਵੀ ਮੱਤ ਲੈ ਕੰਜਰ।
ਓਏ ਆ ਜਾ ਤੂੰ ਆ ਜਾ।
ਬਾਪੂ ਗਿਆ ਕਰਨਾ ਹੋਰ।
ਕੋਈ ਨਹੀਂ ਪੱਲੇ ਸ਼ੇਰਾ, ਵਿਆਹ ਸ਼ਾਦੀਆਂ ਜੀ ਗੁੱਸੇ।
ਹੋਰ ਸਾਰੇ ਆਇਓ ਤੜਕੇ ਫਿਰ।